ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ YouTube channel Dandiwal ਚੁਰਾਨਵੇਂ ਚੁਤਾਲੀ ਤੇ। ਹਾਂਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਇੱਥੇ ਟਾਈਮ ਆ ਜਿਹੜਾ ਸਾਢੇ ਚਾਰ ਦਾ ਹੋ ਚੁੱਕਿਆ ਸ਼ਾਮ ਦੇ। ਆਪਾਂ ਪਾ ਰਹੇ ਹਾਂ ਜੀ ਨੀਰਾ ਚਾਰਾ ਤੇ ਪਸ਼ੂ ਬੰਨਾਂਗੇ ਜੀ ਆਪਾਂ ਪੰਜ ਵਜੇ। ਅੱਜ ਹਰਾ ਜਿਹੜਾ ਨਹੀਂ ਕੁਤਰਿਆ ਗਿਆ ਜੀ, ਲਾਈਟ ਹੈ ਨਹੀਂ ਗੀ ਤੇ ਲਿਆ ਤਾਂ ਰੱਖਿਆ ਹੈਗਾ। ਹੁਣ ਆਪਾਂ ਕੇਰਾਂ ਤਿੰਨ ਕੁ ਟੋਕਰੇ ਸੰਨੀ ਦੇ ਲਾ ਕੇ ਪਸ਼ੂਆਂ ਨੂੰ ਬੰਨ੍ਹ ਦਈਏ। ਉਸ ਤੋਂ ਬਾਅਦ ਛੇ ਵਜੇ ਲਾਈਟ ਆ ਗਈ ਜਦੋਂ ਫਿਰ ਆਪਾਂ ਹਰਾ ਜਿਹੜਾ ਕੁਤਰ ਕੇ ਪਾ ਦਾਂਗੇ। ਤੇ ਹਾਂਜੀ, ਜਿਹੜੇ ਭੈਣ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਬਾਕੀ ਅੱਜ ਆਪਾਂ ਤੁਹਾਡੇ ਨਾਲ ਕਰਦੇ ਹਾਂ ਜੀ ਕੁਝ ਗੱਲਾਂ ਬਾਤਾਂ। ਤੇ ਅੱਜ ਹੈਗਾ ਜੀ ਆਪਣੀ ਜ਼ਿੰਦਗੀ ਦਾ ਖਾਸ ਦਿਨ। ਤੇ ਅੱਜ ਦੇ ਦਿਨ ਆ ਜਿਹੜੀ ਆਪਣੀ ਮੈਰਿਜ ਹੋਈ ਸੀ ਪੰਦਰਾਂ ਤਰੀਕ ਤੇ ਚਾਰ ਅਪ੍ਰੈਲ, ਪੰਦਰਾਂ ਤਰੀਕ ਵੀ ਚੌਥਾ ਮਹੀਨਾ ਅਪ੍ਰੈਲ ਦਾ, ਪੰਦਰਾਂ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਪਣੀ ਮੈਰਿਜ ਹੋਈ ਸੀ ਜੀ। ਤੇ ਬਹੁਤ ਵਧੀਆ ਜਿਹੜੇ ਆ ਆਪਣੇ ਹੈ ਨਾ ਇੰਨੇ ਸਾਲ ਲੰਘੇ, ਬਹੁਤ ਵਧੀਆ ਪਰਿਵਾਰ ਮਿਲਿਆ ਗਾ, ਬਹੁਤ ਵਧੀਆ ਜਿਹੜੇ ਆ ਹਮਸਫਰ ਮਿਲੇ ਨੇ। ਕਿਉਂਕਿ ਜੀ ਆਪਣੇ ਪਿੰਡਾਂ ਦਾ ਅਤੇ ਸ਼ਹਿਰਾਂ ਦਾ ਫਰਕ ਹੁੰਦਾ। ਸ਼ਹਿਰਾਂ ਦੇ ਵਿੱਚ ਆ ਜਿਹੜਾ ਹੈ ਨਾ ਵੀ ਛੋਟੀਆਂ ਫੈਮਲੀਆਂ ਹੁੰਦੀਆਂ ਨੇਗੀਆਂ, ਤਾਂ ਕਰਕੇ ਥੋੜ੍ਹਾ ਜਿਹਾ ਹਮਸਫਰ ਨਾਲ ਜ਼ਿੰਦਗੀ ਜ਼ਿਆਦਾ ਜੁੜੀ ਹੁੰਦੀ ਹੈ। ਪਰ ਆਪਾਂ ਜਿਹੜੇ ਪਿੰਡਾਂ ਵਾਲੇ ਹੁੰਦੇ ਹਾਂ, ਆਪਾਂ ਪੂਰੀ ਫੈਮਿਲੀ ਦੇ ਨਾਲ ਰਹਿਣਾ ਹੁੰਦਾ ਹੈ ਨਾ। ਅਤੇ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਾਂ ਨੂੰ ਇੰਨੇ ਸੋਹਣੇ ਪਰਿਵਾਰ ਨਾਲ, ਇੰਨੀ ਸੋਹਣੀ ਫੈਮਿਲੀ ਨਾਲ ਮਿਲਾਇਆ। ਅਤੇ ਜ਼ਰੂਰ ਆਪਾਂ ਪਿਛਲੇ ਜਨਮਾਂ ਦੇ ਵਿੱਚ ਕੁਝ ਚੰਗੇ ਕੰਮ ਕਰੇ ਸੀ ਹੈ ਨਾ, ਜਿਹਦੇ ਕਾਰਨ ਆਪਾਂ ਨੂੰ ਵਧੀਆ ਪਰਿਵਾਰ ਮਿਲਿਆ ਗਾ ਅਤੇ ਜਿਹਦੇ ਨਾਲ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ। ਆਪਾਂ ਤਾਂ ਖੁਸ਼ ਹੈਗੇ ਹੀ ਹੈਗੇ ਹਾਂ ਜੀ, ਨਾਲ ਆਪਣੇ ਹੈ ਨਾ ਆਪਣਾ ਮਾਂ ਪਿਓ ਆ ਜਿਹੜੇ ਉਹ ਵਧੀਆ ਖੁਸ਼ ਨੇਗੇ, ਕਿਉਂਕਿ ਜਦੋਂ ਬੱਚੇ ਵਧੀਆ ਠੀਕ ਠਾਕ ਰਹਿ ਰਹੇ ਹੋਣ ਹੈ ਨਾ, ਤਾਂ ਜਿਹੜੇ ਮਾਂ ਪਿਓ ਦੀ ਜ਼ਿੰਦਗੀ ਹੁੰਦੀ ਹੈ ਸੌਖੀ ਹੁੰਦੀ ਹੈਗੀ, ਅਤੇ ਬੱਚਿਆਂ ਨਾਲ ਜਿਹੜਾ ਉਹਨਾਂ ਦਾ ਬੁਢਾਪਾ ਗਾ ਉਹ ਚੰਗਾ ਰਹਿੰਦਾ ਹੈ ਨਾ। ਅਤੇ ਬੱਚਿਆਂ 'ਤੇ ਜੁੜਿਆ ਹੁੰਦਾ ਜੀ ਮਾਂ ਪਿਓ ਦਾ ਬੁਢਾਪਾ, ਅਤੇ ਜੇ ਆਪਾਂ ਵਧੀਆ ਠੀਕ ਠਾਕ ਰਹਿ ਰਹੇ ਹਾਂ ਤਾਂ ਆਪਣੇ ਮਾਂ ਪਿਓ ਜਿਹੜੇ ਸੌਖੇ ਨੇ ਹੈ ਨਾ। ਅਤੇ ਬਾਕੀ ਵਧੀਆ ਜੀ, ਬਹੁਤ ਵਧੀਆ ਨੇ, ਵਧੀਆ ਕੰਮ ਧੰਦੇ ਚੱਲੀ ਜਾਂਦੇ ਨੇ। ਅਤੇ ਬਾਕੀ ਪਿੰਡ ਆਪਣੇ ਪਿੰਡਾਂ ਵਾਲਿਆਂ ਦੀ ਮੈਰਿਜ ਐਨਵਰਸਰੀ ਤਾਂ ਐਸੀ ਵੈਸੀ ਹੁੰਦੀ ਆ ਨਾ, ਕਿਉਂਕਿ ਜੇ ਆਪਾਂ ਘੱਟ ਹੀ ਉਹ ਕਰਦੇ ਹੁੰਦੇ ਹਾਂ, ਮਨਾਉਣੇ ਹੁੰਦੇ ਹਾਂ। ਆਪਾਂ ਤਾਂ ਆਪਣੀ ਡਿਊਟੀ ਜਿਹੜੀ ਉਹ ਨਿਭਾ ਰਹੇ ਹਾਂ ਬਸ ਇੱਕ ਸਿਰਫ ਤੁਸੀਂ ਮੇਰੀ ਫੈਮਿਲੀ ਹੋ, ਯੂਟਿਊਬ ਫੈਮਿਲੀ ਮੇਰੀ ਹੈ ਨਾ, ਉਹਨਾਂ ਨੂੰ ਦੱਸਣਾ ਮੇਰਾ ਫਰਜ਼ ਹੈ ਵੀ ਅੱਜ ਮੇਰੀ ਜ਼ਿੰਦਗੀ ਦਾ ਕਿਹੜਾ ਦਿਨ, ਅੱਜ ਕਿਹੜਾ ਦਿਨ ਹੈ। ਇਸ ਲਈ ਮੈਂ ਬਸ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਜ਼ਰੂਰੀ ਸਮਝਿਆ ਕਿ ਅੱਜ ਹੈਗਾ ਜੀ ਆਪਣੀ ਜ਼ਿੰਦਗੀ ਦਾ ਖਾਸ ਦਿਨ, ਪੰਦਰਾਂ ਅਪ੍ਰੈਲ ਦੋ ਹਜ਼ਾਰ ਗਿਆਰਾਂ ਨੂੰ ਆਪਣੀ ਮੈਰਿਜ ਹੋਈ ਸੀ ਅਤੇ ਵੀਡੀਓ ਜੀ ਪੰਦਰਾਂ ਤਰੀਕ ਦੀ ਆ, ਚੌਥੇ ਮਹੀਨੇ ਦੀ ਆ। ਅਤੇ ਜਿਹਦੇ ਕਾਰਨ ਬਹੁਤ ਵਧੀਆ ਜਿਹੜਾ ਆਪਾਂ ਨੂੰ ਹੈ ਨਾ ਹਮਸਫਰ ਮਿਲਿਆ, ਬਹੁਤ ਵਧੀਆ ਪਰਿਵਾਰ ਮਿਲਿਆ। ਕਿਉਂਕਿ ਜੀ ਹੈ ਨਾ ਪਹਿਲਾਂ ਆਪਾਂ ਨੂੰ ਆਪਣਾ ਸੌ ਪਰਸੈਂਟ ਦਾ ਸੌ ਪਰਸੈਂਟ ਜਿਹੜਾ ਆਪਣੇ ਪਰਿਵਾਰ ਨੂੰ ਦੇਣਾ ਪੈਂਦਾ ਹੈਗਾ, ਅਤੇ ਜੇ ਆਪਾਂ ਅੱਗੋਂ ਅਗਲੇ ਨੂੰ ਪਿਆਰ ਕਰਾਂਗੇ ਤਾਂ ਜਿਹੜਾ ਪਰਿਵਾਰ ਆ ਨਾ ਫਿਰ ਆਪਾਂ ਨੂੰ ਕਰੂਗਾ। ਹਮੇਸ਼ਾ ਸੱਚੇ ਦਿਲੋਂ ਆਪਣੇ ਪਰਿਵਾਰ ਨੂੰ ਜਿਹੜਾ ਅਪਣਾਓ, ਕਦੇ ਵੀ ਮਨ ਦੇ ਵਿੱਚ ਖੋਟ ਮੱਠ ਨਾ ਰੱਖੋ ਹੈ ਨਾ ਵੀ ਮੇਰੇ ਮਾਂ ਪਿਓ ਤਾਂ ਮੇਰੇ ਪੇਕੇ ਪਿੰਡ ਵਾਲੇ ਨੇ ਜਾਂ ਮੇਰੇ ਮਾਂ ਪਿਓ ਇਹ ਨਹੀਂ ਬਣ ਸਕਦੇ। ਇਹ ਵਹਿ ਜਿਹੜਾ ਵਹਿਮ ਹੁੰਦਾ ਦਿਲ ਦੇ ਵਿੱਚ ਨਾ ਰੱਖੋ, ਕਿਉਂਕਿ ਮਾਂ ਪਿਓ ਹੈ ਨਾ ਇਹ ਵੀ ਓਨੇ ਹੁੰਦੇ ਨੇ ਜੇ ਆਪਾਂ ਸਮਝੀਏ ਤਾਂ। ਕਦੇ ਵੀ ਇਹ ਨਹੀਂ ਹੁੰਦਾ ਹੈਗਾ ਗਾ ਵੀ ਜਿਨ੍ਹਾਂ ਨੇ ਆਪਾਂ ਨੂੰ ਜਨਮ ਦਿੱਤਾ ਹੁੰਦਾ ਜਾਂ ਜਿਨ੍ਹਾਂ ਨੇ ਆਪਾਂ ਨੂੰ ਪਾਲਿਆ ਹੁੰਦਾ ਉਹੀ ਧੀਆਂ ਦੇ ਮਾਂ ਪਿਓ ਹੁੰਦੇ ਨੇ। ਆਖਰ ਨੂੰ ਇਹਨਾਂ ਵੀ ਨੇ ਵੀ ਆਪਣੇ ਬੱਚਿਆਂ ਨੂੰ ਪਾਲਿਆ ਹੁੰਦਾ ਜੀ ਹੈ ਨਾ, ਇਹਨਾਂ ਨੇ ਵੀ ਆਪਣੇ ਜਿਹੜੇ ਵੀ ਮੁੰਡੇ ਨੇ ਉਹਨਾਂ ਨੂੰ ਗੱਭਰੂ ਕਰਿਆ ਹੁੰਦਾ ਹੈਗਾ। ਅਤੇ ਤੁਸੀਂ ਇੱਕ ਵਾਰ ਇਹਨਾਂ ਨੂੰ ਪਿਆਰ ਕਰਕੇ ਜ਼ਰੂਰ ਦੇਖੋ ਤਾਂ ਤੁਹਾਨੂੰ ਜਿਹੜਾ ਇਹ ਵੀ ਮਾਂ ਪਿਓ ਜਿਹੜਾ ਪਿਆਰ ਕਰਦਾ ਹੁੰਦਾ ਹੈਗਾ, ਇਹੋ ਜਿਹੀ ਗੱਲ ਨਹੀਂ ਹੁੰਦੀ ਗੀ। ਬਸ ਥੋੜ੍ਹਾ ਜਿਹਾ ਰਹਿਣ ਦਾ ਢੰਗ ਵੱਖਰਾ ਹੁੰਦਾ ਜੀ, ਪੇਕੇ ਪਰਿਵਾਰ ਦੇ ਵਿੱਚ ਆਪਾਂ ਵੱਖਰੇ ਢੰਗ ਨਾਲ ਰਹਿ ਰਹੇ ਹੁੰਦੇ ਹੈਗੇ ਅਤੇ ਸਹੁਰੇ ਪਰਿਵਾਰ ਦੇ ਵਿੱਚ ਜਿਹੜਾ ਢੰਗ ਹੈਗਾ ਵੱਖਰਾ ਹੋ ਜਾਂਦਾ ਹੈਗਾ। ਇਸ ਲਈ ਆਪਣੇ ਢੰਗ ਨੂੰ ਬਦਲੋ, ਜੋ ਢੰਗ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਚੱਲ ਰਿਹਾ ਹੈਗਾ ਉਸ ਨੂੰ ਅਪਣਾਓ, ਨਾ ਕਿ ਆਪਣੇ ਪੇਕੇ ਪਰਿਵਾਰ ਵਾਲੇ ਢੰਗ ਨੂੰ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਸੌਖਾ ਰਹਿਣਾ ਗਾ ਤਾਂ ਇਹ ਚੀਜ਼ ਪਲੀਜ਼ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਬਣਾਓ ਕਿ ਤੁਸੀਂ ਆਪਣੇ ਪੇਕੇ ਵਾਲਾ ਢੰਗ ਜਿਹੜਾ ਪਿੱਛੇ ਛੱਡੋ। ਜਿਵੇਂ ਵੀ ਉੱਥੇ ਤੁਸੀਂ ਖਾਂਦੇ ਪੀਂਦੇ ਸੀ, ਰਹਿਣ ਸਹਿਣ ਸੀ, ਤੁਸੀਂ ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਗੱਲ ਕਰਨ ਤਾਂ ਦੂਰ, ਕਦੇ ਸੋਚੋ ਵੀ ਨਾ ਵੀ ਉੱਥੇ ਅਸੀਂ ਐਵੇਂ ਹੁੰਦੇ ਸੀ ਜਾਂ ਉੱਥੇ ਐਵੇਂ, ਇਹ ਗੱਲ ਨਹੀਂ ਹੁੰਦੀ ਜੀ। ਅਤੇ ਤੁਸੀਂ ਹਮੇਸ਼ਾ ਆਪਣੇ ਸਹੁਰੇ ਪਰਿਵਾਰ ਬਾਰੇ ਸੋਚੋ, ਤੁਸੀਂ ਇੱਥੇ ਦੇਖੋ ਵੀ ਇਹ ਕਿਵੇਂ ਰਹਿ ਰਹੇ ਆ ਹੈ ਨਾ, ਇਹਨਾਂ ਦਾ ਕਿਵੇਂ ਦਾ ਜਿਹੜਾ ਗਾ ਰਹਿਣ ਸਹਿਣ ਆ, ਉਵੇਂ ਅਪਣਾਓ। ਜਿਵੇਂ ਤੁਹਾਡੇ ਤੁਹਾਡੇ ਸਹੁਰਾ ਸਾਹਿਬ ਹੈ ਨਾ, ਪਾਪਾ ਜੀ ਕਹਿ ਰਹੇ ਨੇ ਜਾਂ ਤੁਹਾਡੇ ਸਾਸੂ ਮਾਂ ਮੰਮੀ ਜੀ ਕਹਿ ਰਹੇ ਨੇ ਵੀ ਨਹੀਂ ਪੁੱਤ, ਇੱਥੋਂ ਐਵੇਂ ਨਹੀਂ ਐਵੇਂ ਕਰੋ, ਤਾਂ ਗੁੱਸਾ ਕਰਨ ਦੀ ਬਜਾਏ ਜਾਂ ਉਹਨਾਂ ਚੀਜ਼ਾਂ ਨੂੰ ਕੱਟਣ ਦੀ ਬਜਾਏ ਹੈ ਨਾ ਵੀ ਨਹੀਂ ਜੀ ਸਾਡੇ ਪਿੰਡ ਤਾਂ ਐਵੇਂ ਹੁੰਦਾ ਸੀ, ਮੈਂ ਤਾਂ ਐਵੇਂ ਕਰੂੰ, ਉਹ ਚੀਜ਼ਾਂ ਗਲਤ ਨੇ ਜੀ। ਉਹਨਾਂ ਨਾਲ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਹੈ ਨਾ ਗਲਤ ਅਸਰ ਪੈਂਦਾ ਗਾ, ਬਹੁਤ ਜ਼ਿਆਦਾ ਜਿਹੜਾ ਫਰਕ ਪੈ ਜਾਂਦਾ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ। ਕਹਿਣ ਨੂੰ ਅਤੇ ਸੁਣਨ ਨੂੰ ਇਹ ਚੀਜ਼ਾਂ ਛੋਟੀਆਂ ਨੇ, ਪਰ ਹੈਗੀਆਂ ਬਹੁਤ ਵੱਡੀਆਂ ਨੇ। ਅਤੇ ਮੈਂ ਤੁਹਾਡੇ ਨਾਲ ਇਹ ਗੱਲਾਂ ਤਾਂ ਕਰ ਰਹੀ ਹਾਂ ਕਿਉਂਕਿ ਜੀ ਮੈਂ ਇਹ ਜ਼ਿੰਦਗੀ ਦਾ ਰਿਜ਼ਲਟ ਵੇਖਿਆ ਹੈ ਨਾ, ਜਿੱਥੇ ਹਮੇਸ਼ਾ ਆਪਾਂ ਆਪਣੇ ਮਾਂ ਪਿਓ ਨੂੰ ਮੂਹਰੇ ਰੱਖਾਂਗੇ। ਜੇ ਸਹੁਰੇ ਪਰਿਵਾਰ ਦੇ ਵਿੱਚ ਧੀ ਆਪਣੇ ਪੇਕੇ ਪਰਿਵਾਰ ਦੀਆਂ ਗੱਲਾਂ ਨੂੰ, ਉੱਥੇ ਮੈਂ ਐਵੇਂ ਕਰਦੀ ਹੁੰਦੀ ਸੀ, ਉੱਥੇ ਅਸੀਂ ਐਵੇਂ ਸਬਜ਼ੀ ਬਣਾਉਂਦੇ ਹੁੰਦੇ, ਉਹ ਚੀਜ਼ਾਂ ਗਲਤ ਨੇ। ਪਲੀਜ਼ ਤੁਸੀਂ ਉਹ ਚੀਜ਼ਾਂ ਨੂੰ ਛੱਡੋ, ਪਿੱਛੇ ਛੱਡੋ। ਤੁਹਾਡੇ ਇੱਥੇ ਜਿਹੜੀ ਚੀਜ਼ ਬਣ ਰਹੀ ਆ ਉਹਨੂੰ ਅਪਣਾਓ। ਤੁਹਾਡੇ ਇੱਥੇ ਜੋ ਚੀਜ਼ ਪਰਿਵਾਰ ਪਹਿਨ ਰਿਹਾ ਉਹਨੂੰ ਪਹਿਨੋ, ਠੀਕ ਹੈ, ਨਾ ਕਿ ਆਪਣੇ ਪੇਕੇ ਪਰਿਵਾਰ ਨੂੰ। ਜੇਕਰ ਤੁਸੀਂ ਇਹ ਸਿਰਫ ਇੱਕ ਦੋ ਗੱਲਾਂ ਨੇ ਜਿਹੜੀਆਂ ਹੈ ਨਾ ਜ਼ਿੰਦਗੀ ਦੇ ਵਿੱਚ ਸਾਨੂੰ ਅਪਣਾਉਣੀਆਂ ਪੈਂਦੀਆਂ ਨੇ, ਅਤੇ ਜੇ ਅਸੀਂ ਇਹ ਚੀਜ਼ਾਂ ਜਿਹੜੀਆਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਏ ਤਾਂ ਸਾਡੀ ਜ਼ਿੰਦਗੀ ਜਿਹੜੀ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ। ਅਤੇ ਜਿਹਦੇ ਕਾਰਨ ਸਾਡੇ ਮਾਂ ਪਿਓ ਹੁੰਦੇ ਜਿਹੜੇ ਸਾਡੇ ਹੈ ਨਾ ਵੀ ਸੱਸ ਸਹੁਰਾ, ਉਹ ਸਾਡਾ ਮੋਹ ਕਰਨ ਲੱਗ ਜਾਂਦੇ ਸੀ। ਬਾਕੀ ਇਹਨਾਂ ਜਿਹੜਾ ਆਪਣਾ ਗਾ ਆਪਣੇ ਪਰਿਵਾਰ ਸੇ ਸਮਝਿਆ ਗਾ। ਅਤੇ ਬਾਕੀ ਜੋ ਵੀ ਜ਼ਿੰਮੇਵਾਰੀ ਤੁਹਾਨੂੰ ਉਹ ਦੇ ਰਹੇ ਨੇ, ਉਹਨੂੰ ਸੌ ਪਰਸੈਂਟ ਦਿਓ ਜੀ ਹੈ ਨਾ। ਤੁਹਾਨੂੰ ਕੋਈ ਘਰ ਦੀ ਰਖਵਾਲੀ ਕਰਨ ਲਈ ਕਹਿ ਰਹੇ ਨੇ, ਉਹ ਕਿਤੇ ਜਾ ਰਹੇ ਨੇ, ਤਾਂ ਉਹਨਾਂ ਨੂੰ ਉਹ ਕਰਕੇ ਦਿਖਾਓ। ਅਤੇ ਜੋ ਵੀ ਤੁਹਾਡੇ 'ਤੇ ਕੰਮ ਆਇਆ ਗਾ ਹੈ ਨਾ, ਤੁਹਾਨੂੰ ਜ਼ਿੰਮੇਵਾਰੀ ਆਈ ਆ, ਉਹਨੂੰ ਪੂਰਾ ਅਪਣਾਓ, ਨਾ ਕਿ ਇਹ ਵੀ ਸਿਰਫ ਬਸ ਜਿੰਨਾ ਕੁ ਸਰਦਾ ਨਹੀਂ ਉਨਾ ਕੁ ਕਰ ਲਓ ਅਤੇ ਬਾਕੀ ਭਾਈ ਆਪੇ ਕੋਈ ਕਰੇ ਨਾ ਕਰੇ ਹੈ ਨਾ, ਉਹ ਗੱਲਾਂ ਗਲਤ ਨੇ। ਅਤੇ ਉਹ ਵੀ ਕਿਸੇ ਦੇ ਮਾਂ ਪਿਓ ਹੁੰਦੇ ਨੇ, ਉਹਨਾਂ ਦਾ ਆਦਰ ਕਰਨਾ ਸਿੱਖੋ। ਅਤੇ ਜੇ ਅਸੀਂ ਉਹਨਾਂ ਦਾ ਆਦਰ ਕਰਾਂਗੇ ਤਾਂ ਆਪ ਕਰਵਾਵਾਂਗੇ। ਅਤੇ ਇਹ ਸਭ ਤੋਂ ਵੱਡੀ ਗੱਲ ਹੈ ਜੀ ਹੈ ਨਾ। ਸਿਆਣਿਆਂ ਦੀ ਕਹਾਵਤ ਹੈ, ਜਿਹੋ ਜਿਹਾ ਬੀਜੋਗੇ ਜੋ ਬੀਜੋਗੇ ਉਹ ਵੱਡੋਗੇ। ਇੱਕ ਦਿਨ ਜਿਹੋ ਜਿਹਾ ਆਪਾਂ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਹੈ ਨਾ ਕਰ ਰਹੇ ਹਾਂ ਜਾਂ ਹੰਢਾ ਰਹੇ ਹੈਗੇ, ਉਹ ਇੱਕ ਦਿਨ ਆਪਣੇ ਬੱਚੇ ਵੇਖ ਰਹੇ ਨੇ, ਉਵੇਂ ਹੀ ਜਿਹੜਾ ਆਪਣੇ ਨਾਲ ਹੋਣਾ ਗਾ। ਇਸ ਲਈ ਹਮੇਸ਼ਾ ਇਹਨਾਂ ਚੀਜ਼ਾਂ ਦਾ, ਛੋਟੀਆਂ ਛੋਟੀਆਂ ਦਾ ਧਿਆਨ ਰੱਖੋ ਜੀ, ਅਤੇ ਇਹ ਚੀਜ਼ਾਂ ਨਾਲ ਜਿਹੜੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਇਕੱਲਾ ਪੈਸਾ ਸਭ ਕੁਛ ਨਹੀਂ ਹੁੰਦਾ ਅਤੇ ਪਰਿਵਾਰ ਦੀ ਏਕਤਾ ਹੋਣੀ ਬਹੁਤ ਜ਼ਰੂਰੀ ਹੈ। ਅਤੇ I am so lucky, ਅਤੇ ਆਪਾਂ ਬਹੁਤ ਜ਼ਿਆਦਾ ਖੁਸ਼ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਆਪਾਂ ਨੂੰ ਆਪਣੇ ਪੂਰੇ ਪਰਿਵਾਰ ਦਾ ਸਾਥ ਮਿਲਿਆ। ਬਸ ਰੱਬ ਨੇ ਜਿਹੜੇ ਹੈਗੇ ਹੈ ਨਾ ਆਪਣੀ ਸਾਸੂ ਮਾਂ ਖੋਹ ਲਈ ਆਪਣੇ ਤੋਂ, ਉਹ ਜ਼ਰੂਰ ਆਪਾਂ ਨੂੰ ਥੋੜ੍ਹਾ ਜਿਹਾ ਦੁੱਖ ਹੈਗਾ। ਨਹੀਂ ਮੇਰਾ ਪਰਿਵਾਰ ਜਿਹੜਾ ਤੁਹਾਨੂੰ ਪੂਰਾ ਵੀਡੀਓ ਦੇ ਵਿੱਚ ਮਿਲਦਾ। ਚਲੋ ਜੋ ਰੱਬ ਨੂੰ ਚੰਗਾ ਲੱਗਦਾ ਹੈ ਨਾ ਜੀ, ਉਹੀ ਹੋਣਾ ਗਾ। ਹਾਂਜੀ, ਗੱਲਾਂ ਬਹੁਤ ਹੋ ਗਈਆਂ ਅੱਜ ਦੀ ਵੀਡੀਓ ਵਿੱਚ ਇੰਨੇ ਹੀ। ਧੰਨਵਾਦ।